tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦਾ ਕਸਬਾ harike head works ਤੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਨੇ ਆਪਣੇ ਸੈਂਕੜੇ ਸਾਥੀਆਂ ਸਮੇਤ ਧਰਨਾ ਲਾਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ punjab ਦੇ ਸੂਬਾ ਪ੍ਰਧਾਨ ਜਸਬੀਰ ਸਿੰਘ ਆਹਲੂਵਾਲੀਆ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੱਡੇ ਪੱਧਰ ਤੇ tarn taran ਜ਼ਿਲ੍ਹੇ ਨੂੰ ਆਏ ਫਲੱਡਾਂ ਨੇ ਨਾ ਸਿਰਫ ਵੱਡਾ ਨੁਕਸਾਨ ਕੀਤਾ ਹੈ, ਜਿਸ ਦੇ ਵਿੱਚ ਕਈ ਕਿਸਾਨ ਜਿਹੜੇ ਨੇ ਬੇਘਰ ਹੋ ਗਏ ਸਨ ਅਤੇ ਕਈ ਕਿਸਾਨਾਂ ਦੀਆਂ ਜ਼ਮੀਨਾਂ ਇਸ ਦਰਿਆ ਦੇ ਵਿੱਚ ਰੁੜ ਗਈਆਂ ਸਨ ਤੇ ਕਈਆਂ ਦੇ ਪਸ਼ੂ ਤੱਕ ਮਰ ਗਏ ਸਨ, ਪਰ ਸਰਕਾਰ ਨੇ ਉਸ ਟਾਈਮ ਤੇ ਵੀ ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਤੇ ਨਾ ਹੀ ਅੱਜ ਤੱਕ ਕਿਸੇ ਕਿਸਾਨ ਦੀ ਸਰਕਾਰ ਨੇ ਬਾਂਹ ਫੜੀ ਹੈ। ਅਤੇ ਹੁਣ ਫਿਰ ਹਿਮਾਚਲ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ harike head works ਦੇ ਵੱਡੇ ਪੱਧਰ ਤੇ ਪਾਣੀ ਇਕੱਤਰ ਹੋ ਰਿਹਾ ਹੈ ਅਤੇ ਕਿਸਾਨਾਂ ਦੇ ਸਿਰ ਤੇ ਫਿਰ ਤੋਂ ਫਲੱਡ ਦਾ ਖਤਰਾ ਮੰਡਰਾ ਰਿਹਾ ਹੈ, ਜਿਸ ਦੀ ਅਸਲ ਵਜ੍ਹਾ ਇਹ ਹੈ ਕਿ ਜਦ ਸਰਕਾਰ ਨੂੰ ਇਹ ਪਤਾ ਹੈ ਕਿ ਭਾਰੀ ਬਾਰਿਸ਼ਾਂ ਹੋ ਰਹੀਆਂ ਨੇ ਤਾਂ ਪਹਿਲਾਂ ਹੀ ਸਰਕਾਰ ਨੂੰ ਪੁਖਤਾ ਪ੍ਰਬੰਧ ਕਰਦੇ ਹੋਏ ਦਰਿਆ ਦੇ ਵਿੱਚ ਪਾਣੀ ਜਮ੍ਹਾਂ ਨਹੀਂ ਹੋਣ ਦੇਣਾ ਚਾਹੀਦਾ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਰਛਪਾਲ ਸਿੰਘ, ਹੜ੍ਹ ਪੀੜਤ ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਹੈ ਜੀ।
ਤੇ ਕੀ ਮਸਲਾ ਕੀ ਹੈ ਜਿਹੜਾ ਅੱਜ ਤੁਹਾਡੇ harike head ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਮਸਲਾ ਪੱਤਰਕਾਰ ਸਾਹਿਬ, ਜੇ ਆਪਾਂ harike head ਤੇ ਖੜੇ ਆ ਨਾ ਜੀ, ਇਹ ਜਦੋਂ ਪਿੱਛੋਂ ਹਿਮਾਚਲ ਤੋਂ ਪਾਣੀ ਆਉਂਦਾ, ਉਹ ਪਾਣੀ ਜਿਹੜਾ ਇੱਥੇ ਬੱਤੀ ਤੇ ਬੱਤੀ ਦਾ ਜਾਂ ਨਹਿਰਾਂ ਨੇ, ਇਹਨੂੰ ਬੰਦ ਕਰਕੇ ਰੱਖਿਆ ਜਾਂਦਾ, ਡਾਫ ਲੱਗ ਜਾਂਦੀ ਆ। ਪਿੱਛੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਪਿਛਾਂਹ ਤੱਕ ਪਿੰਡ ਕੋਈ ਪੰਦਰਾਂ ਵੀਹ ਪਿੰਡਾਂ ਦਾ ਜਿਹੜਾ ਪਾਣੀ ਹੈ ਨਾ, ਉਹ ਜ਼ਮੀਨਾਂ ਦੇ ਜਿਹੜੀ ਫਸਲ ਬੀਜੀ ਆ, ਉਹ ਫਸਲਾਂ ਦੇ ਉੱਤੋਂ ਦੀ ਪਾਣੀ ਕ੍ਰਾਸ ਹੋ ਜਾਂਦਾ, ਫਸਲਾਂ ਮਰ ਜਾਂਦੀਆਂ। ਜਦੋਂ ਐ ਤਬਾਹ ਹੋ ਜਾਂਦੀਆਂ ਨੇ ਫਸਲਾਂ, ਉਸ ਤੋਂ ਬਾਅਦ ਫਿਰ ਦਰ ਚੁੱਕੇ ਜਾਂਦਾ, ਜਿਹੜੇ ਦਰ ਤੋਂ ਅਗਾੜੀ ਜ਼ਮੀਨਾਂ ਨੇ ਫਿਰ ਫਿਰ ਦੁਬਾਰਾ ਉਹ ਤਬਾਹ ਹੋ ਜਾਂਦੀਆਂ ਜੀ। ਸਾਡੀ ਮੰਗ ਇਹ ਆ ਕਿ ਠੀਕ ਹੈ ਪਾਣੀ ਆਉਂਦਾ, ਕੁਦਰਤੀ ਪਾਣੀ ਹੈ, ਇਹ ਨਾਲ ਦੀ ਨਾਲ ਡਿਸਚਾਰਜ ਕੀਤਾ ਜਾਵੇ, ਨਾਲ ਦੀਆਂ ਨਹਿਰਾਂ ਨੂੰ ਪਾਣੀ ਛੱਡਿਆ ਜਾਵੇ, ਨਾ ਕਿ ਪਿੱਛੇ ਨੁਕਸਾਨ ਹੋ ਸਕੇ ਕਿਸੇ ਦਾ, ਨਾ ਅੱਗੇ ਹੋ ਸਕੇ। ਸਾਡੀ ਇਹ ਮੰਗ ਹੈ।
ਹੁਣ ਅਗਲੀ ਰਣਨੀਤੀ ਕੀ ਹੈ ਜੀ? ਇਸ ਤੋਂ
ਅਗਲੀ ਰਣਨੀਤੀ ਜਿਵੇਂ ਸਾਡੇ ਸੂਬਾ ਆਗੂ ਕਹਿਣਗੇ, ਜੇ ਸਾਡੇ ਕੋਈ ਅਧਿਕਾਰੀ ਨਹੀਂ ਪਹੁੰਚਦਾ, ਉਹਨਾਂ ਦੇ ਕਹਿਣ ਮੁਤਾਬਕ ਨੈਸ਼ਨਲ ਚੁਰੰਜਾ ਹਾਈਵੇ ਨੂੰ ਅਸੀਂ ਜਾਮ ਕਰਾਂਗੇ ਤੇ ਆਪਣੀ ਸਰਕਾਰ ਤੱਕ ਜਿਵੇਂ ਵੀ ਗੱਲ ਪਹੁੰਚਾ ਸਕਦੇ ਉਸ ਤਰੀਕੇ ਨਾਲ ਹੀ ਪਹੁੰਚਾਵਾਂਗੇ ਜੀ।
ਜੀ ਅੱਜ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਸਲਾ ਕੀ ਹੈ ਤੇ ਕਿਸ ਨੂੰ ਲੈ ਕੇ ਕੀਤਾ ਜਾ ਰਿਹਾ?
ਇਹ ਜੀ ਜਿਹੜਾ ਪਾਣੀ ਦਾ ਲੈਵਲ ਜਿਹੜਾ harike head ਤੇ ਉਹਦਾ ਜ਼ਿਆਦਾ ਹੋਣ ਕਾਰਨ ਇਹ ਪਾਣੀ ਦਾ ਜੋ ਲੈਵਲ ਵੱਧ ਗਿਆ, ਜਿਹੜੇ ਪਿੱਛੇ ਸਾਡੇ ਕਿਸਾਨ ਨੇ ਉਹਨਾਂ ਦੀਆਂ ਫਸਲਾਂ ਦੇ ਵਿੱਚ ਪੈ ਚੁੱਕਾ ਹੈ। ਇਸ ਲਈ ਅੱਜ ਅਸੀਂ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ, ਪਰ ਇਹਨਾਂ ਸੁਣੀ ਨਹੀਂ। ਪਰ ਅੱਜ ਸਾਨੂੰ ਇੱਥੇ ਬੈਠਣਾ ਪਿਆ ਧਰਨੇ ਦੇ ਮੀਂਹ ਵਰਦੇ ਦੇ ਵਿੱਚ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਪਾਣੀ ਦਾ ਲੈਵਲ ਹੈ ਵੱਧਦਾ ਜਿਵੇਂ ਉਵੇਂ ਉਵੇਂ ਹੀ ਇਹ ਜਿਹੜਾ ਪਾਣੀ ਦਾ ਲੈਵਲ ਵੱਧਦਾ ਜਿਵੇਂ ਉਵੇਂ ਹੀ ਇਹਨੂੰ ਡਿਸਚਾਰਜ ਕੀਤਾ ਜਾਵੇ।
ਤੇ ਇਸ ਤੋਂ ਅਗਲਾ ਸਟੈਪ ਹੁਣ ਤੁਹਾਡਾ ਕੀ ਹੈ ਜੀ ਇਹਨਾਂ?
ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਅਸੀਂ ਹਾਈਵੇ ਜਿਹੜਾ ਜਾਮ ਕਰਾਂਗੇ ਜੀ।
ਤੇ ਹੁਣ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਏ ਨੇ ਤੁਹਾਡੇ ਕੋਲ?
ਆਏ ਨੇ, ਮੈਨੂੰ ਹੁਣ ਕੀਤਾ ਸੀ ਮੈਸੇਜ ਵੀ ਗੱਲਬਾਤ ਕਰਨ ਵਾਸਤੇ, ਅਸੀਂ ਕਰਾਂਗੇ ਗੱਲਬਾਤ।
ਠੀਕ ਹੈ, ਠੀਕ।